ਹਾਏ ਹਾਏ ਰੱਬਾ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ। ਇੰਨੀ ਕੁੱਤੇ ਖਾਣੀ ਮੈਂ ਕੱਲ ਵੀ ਕੀਤੀ ਇਹਦੀ, ਫੇਰ ਫੋਨ ਲੈ ਕੇ ਬੈਠੀ ਆ। ਕੰਮ ਦਾ ਤਾਂ ਕੋਈ ਪਤਾ ਹੀ ਨਹੀਂਗਾ। ਕੋਈ ਨਹੀਂ, ਲੈਣੀ ਖਬਰ ਇਹਦੀ। ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਦੇ ਵਿੱਚੋਂ ਕੀ ਕੱਢਣਾ ਵਾ। ਉੱਠ ਕੇ ਕੋਈ ਕੰਮ ਧੰਦਾ ਵੇਖ ਲੈ ਹੁਣ।
ਮੰਮੀ ਜੀ, ਕੀ ਹੋ ਗਿਆ? ਕੰਮ ਕਰਕੇ ਫ੍ਰੀ ਹੋਈ ਸੀ।
ਕੀ ਕੰਮ ਕੀਤਾ? ਉਹ ਤਾਂ ਵੱਡੀ ਲੱਗੀ ਆ ਰਸੋਈ ਦੇ ਵਿੱਚ।
ਮੰਮੀ, ਪੁੱਛ ਕੇ ਤੇ ਆਓ ਦੀਦੀ ਨੂੰ, ਸਾਰਾ ਕੰਮ ਨਾਲ ਕਰਵਾ ਕੇ ਆਈ ਆ।
ਤੈਨੂੰ ਤਾਂ ਕੋਈ ਲੱਥੀ ਚੜੀ ਯਾਦ ਹੀ ਨਹੀਂ ਹੈਗੀ ਵੀ ਮੇਰਾ ਮਾਂ ਪਿਓ ਕੱਲ ਕਿੱਦਾਂ ਬੋਲ ਕੇ ਗਿਆ ਇਹਨਾਂ ਦੇ ਨਾਲ। ਫੇਰ ਹੀ ਮੈਂ ਸ਼ਰਮ ਕਰਾਂ, ਕੋਈ ਕੰਮ ਧੰਦਾ ਵੇਖ ਲਾਂ ਮੈਂ। ਨਾ ਫੋਨ ਲਿਆ ਤੇ ਆਣ ਕੇ ਆਰਾਮ ਨਾਲ ਬਹਿ ਗਈ ਜਿੱਦਾਂ ਮੈਡਮ ਲੱਗੀ ਹੁੰਦੀ ਆ।
ਮੰਮੀ ਜੀ, ਉਹ ਗੱਲਾਂ ਛੱਡੋਗੇ ਵੀ ਹੁਣ?
ਮੇਰੇ ਕੋਲ ਨਹੀਂ ਛੱਡੀਆਂ ਜਾਂਦੀਆਂ, ਮੇਰੀ ਹੋਈ ਆ ਬੇਇੱਜ਼ਤੀ ਕੱਲ, ਮੈਂ ਕਿੱਦਾਂ ਛੱਡਦਾ ਉਹ ਗੱਲਾਂ?
ਕੀ ਤੁਹਾਡੀ ਬੇਇੱਜ਼ਤੀ ਹੋ ਗਈ ਇਹਦੇ ਵਿੱਚ?
ਤੈਨੂੰ ਨਹੀਂ ਦਿਖਿਆ? ਤੂੰ ਆਪਣੇ ਪਿਓ ਨੂੰ ਇੱਕ ਵਾਰ ਨਹੀਂ ਕਿਹਾ ਵੀ ਡੈਡੀ, ਇੱਥੇ ਨਾ ਉੱਚੀ ਬੋਲੋ, ਜੇ ਗੱਲ ਕਰਨੀ ਤਾਂ ਅੰਦਰ ਬਹਿ ਕੇ ਗੱਲ ਕਰੋ। ਗੇਟ ਲਾ ਕੇ ਬਹਿ ਕੇ ਕਿੱਡਾ ਉਹ ਮੁਜਰਾ ਲਾ ਕੇ ਬੈਠਾ ਸੀ ਇੱਥੇ।
ਬਸ ਕਰੋ ਮੰਮੀ, ਬਸ ਕਰੋ, ਮੇਰੇ ਕੋ ਹੁਣ ਸੁਣੀਆਂ ਨਹੀਂ ਜਾਂਦੀਆਂ, ਠੀਕ ਆ ਨਾ?
ਅੱਛਾ, ਤੇਰੇ ਕੋਲ ਮੇਰੀਆਂ ਨਹੀਂ ਸੁਣੀਆਂ ਜਾਣ ਡਈਆਂ। ਜਿੱਦਣ ਤੇਰਾ ਪਿਓ ਆਣ ਕੇ ਇੱਥੇ ਬੋਲਦਾ ਸੀ, ਉਹ ਤੇਰੇ ਕੋਲ ਸੁਣੀਆਂ ਜਾਂਦੀਆਂ ਸੀ। ਜਿੱਦਣ ਸਾਡੇ ਸਿਆਣਿਆਂ ਬਿਆਣਿਆਂ ਦਾ ਅੰਤਰਾ ਧੌਲਾ ਝਾਟਾ ਨੌਲ ਕੇ ਗਿਆ ਵਾ ਉਹ।
ਕੀ ਅੰਮੀ, ਬਾਰ-ਬਾਰ ਬਸ ਇੱਕੋ ਗੱਲ ਕਰੀ ਜਾਂਦੇ ਆ? ਹੋਰ ਕੋਈ ਗੱਲ ਵੀ ਹੈਗੀ ਤੁਹਾਡੇ ਕੋਲ?
ਜਾ ਉੱਠ ਕੇ ਤੇ ਕੰਮ ਕਰ ਕੋਈ, ਉੱਠ ਪਾ ਇੱਥੋਂ। ਟਾਈਮ ਨਾਲ ਵਿਹਲੀ ਹੋ ਕੇ ਤੇ ਬਹਿ ਜਾਂਦੀ ਆ, ਉਹਨੂੰ ਠੇਕਾ ਵੀ ਉਹਨੇ ਹੀ ਸਾਰੇ ਕੰਮ ਕਰਨੇ ਆ।
ਹੱਦ ਹੋਈ ਇਹਨਾਂ ਵਾਲੀ ਵੀ ਕਿਤੇ। ਨਹੀਂ, ਸਾਰਾ ਕੰਮ ਤੇ ਦੀਦੀ ਨਾਲ ਮੈਂ ਕਰਕੇ ਆਈ ਆ, ਜੇ ਬਾਹਰ ਆ ਕੇ ਧੁੱਪੇ ਬਹਿ ਹੀ ਗਈ ਆ ਤੇ ਕੀ ਆਖਰ ਆ ਗਈ ਆ? ਇਹਨਾਂ ਹੁਣ ਜਾਣ ਜਾਣ ਕੇ, ਜਾਣ ਜਾਣ ਕੇ ਮੈਨੂੰ ਲਾਲਾ ਗੱਲਾਂ ਕਰੀ ਜਾਣੀਆਂ ਵਾ। ਇਹ ਹੁਣ ਆਤੇ ਇਹਨਾਂ ਦੀ ਜਾਣੀ ਨਹੀਂ, ਵੇਖਿਓ।
ਰੁਪਿੰਦਰ, ਕੀ ਗੱਲ ਹੋਈ ਆ?
ਹਾਂਜੀ ਦੀਦੀ। ਕੁਛ ਨਹੀਂ ਦੀਦੀ।
ਚੁੱਪ ਚੁੱਪ ਬੈਠੀ ਆ।
ਨਹੀਂ ਨਹੀਂ, ਗਲਤ ਨਹੀਂ ਕੋਈ ਵੀ ਹੋਈ।
ਉਹ ਦੱਸ ਤੇ ਸਹੀ, ਹੋਇਆ ਕੀ ਆ?
ਦੀਦੀ, ਹੋਣਾ ਕੀ ਆ, ਮੰਮੀ ਆਏ ਸੀ ਬਾਹਰ ਤੇ ਮੈਂ ਇੱਥੇ ਬੈਠੀ, ਮੈਂ ਚੱਲ ਘੜੀ ਬਾਹਰ ਬੈਠੀ ਆ, ਅੰਦਰ ਵੀ ਨਾ ਮਨ ਐਵੇਂ ਹੋਰ ਤਰ੍ਹਾਂ ਹੋਣ ਡਿਆ ਸੀ। ਤੇ ਆ ਕੇ ਫੇਰ ਬਾਰ-ਬਾਰ ਉਹੀ ਗੱਲਾਂ, ਮੁੜ-ਕੁੜ ਉਹੀ ਗੱਲਾਂ ਕਰੀ ਜਾਂਦੇ ਜਿਹੜੀਆਂ ਪਰਸੋਂ ਹੋਈਆਂ ਵਾ। ਕੱਲ ਵੀ ਮੈਨੂੰ ਗੱਲਾਂ ਸੁਣਾਈਆਂ, ਹੁਣ ਫੇਰ ਉਹੀ ਸੁਣਾ ਗਏ ਆ।
ਤੂੰ ਫਿਕਰ ਨਾ ਕਰ, ਜਦੋਂ ਇਦਾਂ ਘਰ 'ਚ ਗੱਲਾਂ ਹੋਣ ਨਾ, ਫਿਰ ਨਿੱਕੀ ਨਿੱਕੀ ਗੱਲ ਮਨ ਤੇ ਨਹੀਂ ਲਾਈਦੀ ਹੈਗੀ। ਹੁਣ ਗੱਲ ਤੇ ਤੈਨੂੰ ਵੀ ਪਤਾ ਹੋਈ ਆ ਤੇ ਗੱਲਾਂ ਮੰਮੀ ਨੇ ਤੇ ਕਰਨੀਆਂ ਹੀ ਆ।
ਪਰ ਦੀਦੀ, ਕੀ ਕਰਾਂ, ਮੈਂ ਤੇ ਆਪਣੇ ਆਪ ਚੇਤਾ ਭੁਲਾਉਣੀ ਆ ਵੀ ਚੱਲ ਉਹ ਗੱਲਾਂ ਬਾਰ-ਬਾਰ ਮਨ ਵਿੱਚ ਨਾ ਆਉਣ, ਤੇ ਫੇਰ ਆ ਕੇ ਤਾਜ਼ਾ ਕਰਾ ਦਿੰਦੇ ਆ।
ਮੇਰੀ ਗੱਲ ਸੁਣ, ਮੰਮੀ ਦਾ ਸੁਭਾਅ ਇਦਾਂ ਹੀ ਰਹਿਣਾ ਵਾ, ਉਹਨਾਂ ਦਾ ਨਹੀਂ ਬਦਲ ਸਕਦਾ। ਉਹ ਤੇਰੇ ਕੀ, ਮੈਨੂੰ ਬਥੇਰਾ ਕਹਿੰਦੇ ਰਹੇ ਸੀ ਵੀ ਤੂੰ ਇਦਾਂ ਕਰਦੀ ਆਂ, ਉਦਾਂ ਕਰਦੀ ਆ। ਤੂੰ ਬਸ ਆਪਣਾ ਸਕੂਲ ਜਾ, ਰਿਜ਼ਿਊਮ ਦੇ ਉੱਥੇ ਤੇ ਕੀ ਬਣਦਾ ਵਾ ਉਧਰ ਧਿਆਨ ਦੇ।
ਦੀਦੀ, ਧਿਆਨ ਤੇ ਬਥੇਰਾ ਦਿੰਨੀ ਆ, ਧਿਆਨ ਤਾਂ ਹੁਣ ਉਧਰ ਹੀ ਵੀ ਚਲੋ ਕੰਮ ਕੋਈ ਸ਼ੁਰੂ ਕਰਨੇ ਆ, ਤੇ ਪਰ ਨਾ ਮੰਮੀ ਫੇਰ ਬਾਰ-ਬਾਰ ਉਹੀ ਗੱਲਾਂ ਕਰਕੇ ਨਾ ਸੱਚੀ ਟੈਨਸ਼ਨ ਜਿਹਦੇ ਵਿੱਚ ਪਾ ਦਿੰਦੇ ਆ।
ਮੈਂ ਮੰਮੀ ਦੀ ਫਿਕਰ ਨਾ ਕਰ, ਇਹ ਸੋਚਿਆ ਕਰ ਵੀ ਮੈਂ ਇਧਰੋਂ ਸੁਣਿਆ ਵਾ ਤੇ ਉਧਰੋਂ ਕੱਢਤਾ ਵਾ।
ਦੀਦੀ, ਜੇ ਮੰਮੀ ਡੈਡੀ ਵੀ ਹੁੰਦੇ, ਉਹਨਾਂ ਨੇ ਵੀ ਚੰਗੀ ਤਰ੍ਹਾਂ ਗੱਲ ਸੁਣਦੇ। ਹੁਣ ਉਹ ਵੀ ਸਾਥ ਛੱਡੀ ਜਾਂਦੇ ਆ। ਹੁਣ ਕੱਲ ਮੰਮੀ ਦਾ ਫੋਨ ਆਇਆ ਸੀ ਨਾ, ਉਹ ਹੁਣ ਮੈਨੂੰ ਕਹਿੰਦੇ ਸੀ ਕਿ ਰੁਪਿੰਦਰ, ਫੋਨ ਨਾ ਲਾਈ, ਦਿਨ ਥੋੜੇ ਜਿਹੇ ਨਾ ਇਦਾਂ ਹੀ ਲੰਘਣੇ ਆ, ਡੈਡੀ ਤੇਰੇ ਨਾਲ ਬਹੁਤ ਗੁੱਸੇ ਵਿੱਚ ਵਾ।
ਉਹ ਉਹਨਾਂ ਨੇ ਵੀ ਚੰਗੀ ਗੱਲ ਹੀ ਕਹੀ ਆ ਸ਼ਦੈਣੇ, ਜੇ ਬਾਰ-ਬਾਰ ਫੋਨ ਲਾਏਂਗੀ ਤੇ ਉਹਨਾਂ ਦੇ ਮਨ 'ਚ ਵੀ ਬਾਰ-ਬਾਰ ਗੱਲਾਂ ਘੁੰਮਣੀਆਂ ਵਾ। ਥੋੜੇ ਕੁ ਦਿਨ ਲੰਘ ਲੈਂਦੇ, ਮਾਂ ਪਿਓ ਕਿੰਨਾ ਕੁ ਚਿਰ ਰੁੱਸੇ ਰਹਿੰਦੇ ਬੱਚਿਆਂ ਨਾਲ।
ਪਰ ਦੀਦੀ, ਹੈ ਤਾਂ ਸਹੀ ਆ, ਜਿਹੜੇ ਮਾਂ ਪਿਓ ਨੇ ਹੌਸਲਾ ਦੇਣਾ ਆ, ਉਹੀ ਇਦਾਂ ਕਰੀ ਜਾਂਦੇ ਆ। ਸੱਸ ਸਹੁਰੇ ਨੇ ਤਾਂ ਫਿਰ ਗੱਲਾਂ ਸੁਣਾਉਣੀਆਂ ਹੀ ਆ।
ਮੁਸ਼ਕਲ ਸਮਾਂ ਆਉਂਦਾ ਹੀ ਹੁੰਦਾ ਵਾ ਤੇ ਇਹ ਬੰਦਿਆਂ ਤੇ ਹੀ ਆਉਣਾ ਵਾ। ਤੂੰ ਫਿਕਰ ਨਾ ਕਰ, ਤੂੰ ਕੱਲ ਦੀ ਤਿਆਰੀ ਕਰ ਆਪਣੀ, ਨਾਲੇ ਲਵਲੀ ਨੂੰ ਕਿਹਾ ਉਹ ਤੇਰੇ ਨਾਲ ਜਾਣ ਵਾਸਤੇ ਤਿਆਰ ਹੋਏ। ਜੇ ਇਹਨਾਂ ਗੱਲਾਂ 'ਚ ਪਈ ਰਹੀ ਨਾ ਤੇ ਕੱਲ ਵਾਲੇ ਪਾਸੇ ਕੁਝ ਬੰਨਾ ਵਾ ਤੇ ਨਾ ਅੱਜ ਦਾ ਦਿਨ ਵੀ ਖਰਾਬ ਹੋ ਜਾਣਾ।
ਬਸ ਦੀਦੀ, ਤੁਸੀਂ ਆ ਘਰ ਦੇ ਵਿੱਚ ਜਿਹੜਾ ਇੰਨਾ ਸਾਥ ਦੇਂਦੇ ਆ, ਬਾਕੀ ਤਾਂ ਸਾਰੇ ਗੱਲਾਂ ਕਰਨ ਨੂੰ ਹੀ ਆ।
ਸਾਥ ਸੂਥ ਕੁਝ ਨਹੀਂ ਹੁੰਦਾ ਰੁਪਿੰਦਰ, ਕੋਈ ਵਕਤ ਹੀ ਇਦਾਂ ਦਾ ਹੁੰਦਾ ਵਾ ਜਿਹੜਾ ਬੁਰਾ ਆ ਜਾਂਦਾ ਵਾ, ਤੇ ਜੇ ਬੰਦਾ ਇਹਨਾਂ ਹਾਲਾਤਾਂ ਨਾਲ ਲੜਨਾ ਸਿੱਖ ਲੇ ਨਾ ਤੇ ਸਾਰੇ ਕੰਮ ਪੂਰੇ ਹੋ ਜਾਂਦੇ ਆ।
ਦੀਦੀ, ਇਹ ਕਿੱਦਾਂ ਦਾ ਵਕਤ ਸੀ ਜਿਹੜਾ ਸਾਡੇ ਤੇ ਹੀ ਆਉਣਾ ਸੀ।
ਫਿਕਰ ਨਾ ਕਰ, ਤੂੰ ਉੱਠ ਤੇ ਚੱਲ ਆਪਣਾ ਕੰਮ ਕਰ, ਮੈਂ ਰੋਟੀ ਬਣਾ ਲੈਣੀ ਆ। ਚੱਲ ਉੱਠ ਤਾਂ।
ਨਹੀਂ, ਮੈਂ ਵੀ ਕੰਮ ਕਰਾਉਣੀ ਤੁਹਾਡੇ ਨਾਲ, ਚਲੋ।
ਉੱਠ ਚੱਲ।
ਰੁਪਿੰਦਰ, ਮੈਂ ਤੇ ਇਹ ਸੋਚਣ ਡਿਆ ਵਾਂ ਵੀ ਜੋਬਨ ਨੇ ਵੇਖ ਲਾ ਫੇਰ ਸਾਡਾ ਹੀ ਸੋਚਿਆ ਵਾ।
ਹਾਂਜੀ।
ਹੈਂ, ਵੇਖ ਲਾ ਉਦੋਂ ਕਿੰਨੀਆਂ ਸਹੁੰਆਂ ਚੁਕਾਈਆਂ, ਇੱਕ ਦੂਜੇ ਨਾਲ ਲੜੇ ਵੀ, ਬੋਲੇ ਵੀ ਇੱਕ ਦੂਜੇ ਨਾਲ, ਤੇ ਫੇਰ ਉਹਨੇ ਹੀ ਸਾਥ ਦਿੱਤਾ ਨਾ ਸਾਡਾ।
ਚਲੋ ਕੋਈ ਗੱਲ ਨਹੀਂ, ਫਿਰ ਕੀ, ਉਹ ਵੀ ਟਾਈਮ ਹੈਗਾ ਸੀ। ਕੀ ਕਰਨਾ, ਆਪਣੇ ਬੰਦੇ ਦੇ ਆਪਣੇ ਵੱਸ ਦੀ ਗੱਲ ਤਾਂ ਹੁੰਦੀ ਨਹੀਂ ਆ ਕੋਈ ਵੀ।
ਉਹ ਹੈ ਤੇ ਸਹੀ ਆ, ਪਰ ਫੇਰ ਵੀ ਭਰਾ ਭਰਾ ਹੀ ਹੁੰਦਾ ਵਾ ਨਾ।
ਉਹੀ ਟੁੱਟੀਆਂ ਬਾਹਾਂ ਗੱਲ ਨੂੰ ਹੀ ਆਉਂਦੀਆਂ ਨੇ ਫਿਰ ਵੀ, ਜਿੱਦਾਂ ਮਰਜ਼ੀ ਆ।
ਤੇ ਬਾਕੀ ਇਹ ਆ ਵੀ ਹੁਣ ਚੱਲ ਇਹ ਆ ਸਵੇਰੇ ਜਾਵਾਂਗੇ ਨਾ, ਤੇ ਹੁਣ ਸਾਰਾ ਜਿੰਨਾ ਵੀ ਹੈਗਾ ਵਾ ਨਾ ਆਪਣਾ ਡਾਕੂਮੈਂਟ ਜਿੰਨੇ ਵੀ ਆ ਤੇ ਸਾਰੇ ਪਾ ਲਈ।
ਹਾਂਜੀ। ਨਹੀਂ, ਕੋਈ ਨਹੀਂ, ਲੱਲਾਂਗੇ ਨਾਲ।
ਤੇ ਇਹ ਆ ਵੀ 12-13 ਹਜ਼ਾਰ ਰੁਪਈਆ ਬੜਾ ਹੁੰਦਾ ਮਹੀਨੇ ਦਾ।
ਉਹ ਤੇ ਹੈ ਹੀ ਆ, ਪਰ ਮੇਰੇ ਮਨ ਦੇ ਵਿੱਚ ਨਾ ਇੱਕ ਗੱਲ ਹੋਰ ਆਉਂਦੀ ਸੀ।
ਹੂੰ।
ਮੈਂ ਸੋਚਣ ਦੀ ਸੀ, ਭਾਜੀ ਦੇ ਨਾਲ ਆਪਾਂ ਗੱਲ ਤੇ ਕਰ ਆਏ ਆ, ਤੇ ਪਰ ਨਾ ਮੇਰੇ ਮਨ ਦੇ ਵਿੱਚ ਇੱਕ ਹੋਰ ਖਿਆਲ ਜਿਹਾ ਆਈ ਜਾਣ ਡਿਆ ਵਾ।
ਹੂੰ। ਉਹ ਕੀ ਹੋਇਆ?
ਗੱਲ ਇਹ ਆ ਵੀ ਮੈਨੂੰ ਇਹ ਲੱਗਣ ਦਿਆ ਵਾ ਵੀ ਲੋਕੀ ਕੀ ਗੱਲਾਂ ਕਰਨਗੇ।
ਉਹ ਯਾਰ ਲੋਕਾਂ ਦੀ ਤੂੰ ਛੱਡ ਹਾਂ, ਤੂੰ ਇਹ ਸੋਚ ਵੀ ਟੈਸਟ ਪਾਸ ਕਰ ਲੇਂਗੀ?
ਟੈਸਟ ਪਾਸ ਤੇ ਚਲੋ ਹੋ ਹੀ ਜਾਊਗਾ, ਪਰ ਮੈਨੂੰ ਇਹ ਆ ਵੀ ਆਖਣਾ ਲੈ ਬੰਦਾ ਘਰ ਵਾ ਤੇ ਆਪ ਤੁਰੀ ਫਿਰਦੀ ਆ ਸਕੂਲਾਂ ਦੇ ਵਿੱਚ।
ਹੂੰ। ਉਹ ਯਾਰ ਲੋਕਾਂ ਨੇ ਤੇ ਕਹਿਣਾ ਹੀ ਆ, ਜਦੋਂ ਮੈਂ ਵੀ ਲੱਗ ਗਿਆ ਨਾ ਫਿਰ ਉਹ ਮੂੰਹਾਂ ਨੇ ਕਹਿਣਾ ਵੀ ਚੱਲ ਦੋਵੇਂ ਜੀ ਲੱਗੇ ਆ, ਚੱਲ ਕੋ ਨਾ ਕੋ ਤੇ ਲਿਆਉਣੀ ਡਏ ਆ ਨਾ।
ਚਲੋ ਉਹ ਤੇ ਹੈ ਹੀ ਆ, ਬਾਕੀ ਇਹਦੇ ਮਨ ਦੇ ਵਿੱਚ ਹਲੇ ਡਰ ਜਿਹਾ ਵੀ ਲੱਗਣ ਦਿਆ ਆ ਵੀ ਪਤਾ ਨਹੀਂ ਹਲੇ ਕੀ ਬਣਨਾ ਕੱਲ ਨੂੰ ਤੇ ਕੀ ਨਹੀਂ।
ਉਹ ਨਹੀਂ ਨਹੀਂ, ਉਹ ਮੁੰਡਾ ਸਾਡੇ ਨਾਲ ਹੀ ਪੜ੍ਹਦਾ ਰਿਹਾ ਵਾ।
ਅੱਛਾ।
ਤੇ ਕੋਈ ਗੱਲ ਨਹੀਂ, ਉਹਦਾ ਵਾਕਬ ਵੀ ਆ ਜੋ ਬੰਦਾ ਹੈ ਤੇ ਮੇਰਾ ਵੀ ਵਾਕਬ ਆ, ਪਰ ਇਹ ਆ ਵੀ ਇਹਦੇ ਨਾਲ ਥੋੜਾ ਜਿਹਾ ਜ਼ਿਆਦਾ ਵਾ ਉਹਦਾ।
ਬਾਕੀ ਗੱਲ ਇਹ ਆ ਵੀ ਚਲੋ ਜੋਬਨਵੀਰ ਹੁਣਾਂ ਨੇ ਬੜਾ ਸਾਥ ਸਾਡਾ ਦੇਣ ਦੇ ਆ ਵੀ ਜੋ
ਓਏ ਉਹ ਤੇ ਮੈਂ ਕਹਿਣ ਡਿਆ ਪਹਿਲਾਂ ਵੇਖ ਲੈ ਇੰਨਾ ਕੁ ਕੀਤਾ ਅਸੀਂ।
ਤੇ ਜੋ ਦੀਦੀ ਵੀ ਚਲੋ ਕਿੰਨੇ ਚੰਗੇ ਆ, ਨਹੀਂ ਤੇ ਉਹ ਵੀ ਆਖਣ ਵੀ ਨਾ ਤੁਸੀਂ ਪਹਿਲਾਂ ਇਹ ਕੁਛ ਕਰਦੇ ਰਹੇ ਆ ਤੇ ਅਸੀਂ ਹੁਣ ਤੁਹਾਡਾ ਕੱਲ੍ਹ ਹੀ ਸਾਥ ਦਈਏ।
ਉਹ ਮੰਮੀ ਹੁਣਾਂ ਦਾ ਪਤਾ ਹਿਸਾਬ ਕਿਦਾਂ ਦਾ ਵਾ, ਜਿੱਧਰ ਭਾਰਾ ਲੱਗਾ ਨਾ ਪੱਲਾ ਉਧਰ ਨੂੰ ਹੋ ਜਾਂਦੇ ਆ।
ਸਹੀ ਗੱਲ ਆ। ਪਹਿਲਾਂ
ਪਹਿਲਾਂ ਸਾਡੇ ਵੱਲ ਦੇ ਹੋ ਗਏ ਵੀ ਨੌਕਰੀ ਮਿਲ ਜਾਣੀ ਆ।
ਸਹੀ ਗੱਲ ਆ।
ਆਹ
ਮੈਂ ਵੀ ਅਜ਼ਮਾ ਕੇ ਵੇਖਿਆ ਸੀ, ਪਹਿਲਾਂ ਸਾਡੇ ਵੱਲ ਦੀਆਂ ਗੱਲਾਂ ਕਰਦੇ ਸੀ।
ਉਹ ਨਾਲੇ ਜੋਬਨ ਜਿੱਦਣ ਕੱਲ ਗਏ ਨਹੀਂ ਅਸੀਂ ਫੀਸ ਤਾਰਨ, ਮੈਨੂੰ ਬੰਬੀ ਤੇ ਖੜ ਕੇ ਵੀ ਡਿਆ ਸੀ ਸਮਝਾਉਣ ਵੀ ਚੱਲ ਜਿੱਥੇ ਵੀ ਮਿਲਦੀ ਆ ਨਾ ਤੈਨੂੰ ਮੈਂ ਲਵਾ ਦਿੰਦਾ ਵਾਂ ਤੇ ਤੁਸੀਂ ਦੋਵੇਂ ਜੀ ਰਲ ਕੇ ਕੰਮ ਕਰੋ।
ਹਾਂਜੀ। ਅੱਛਾ। ਚਲੋ ਉਹ ਤਾਂ ਹੁਣ ਸਾਡਾ ਬਥੇਰਾ ਸਾਥ ਦੇਣ ਦੇ ਆ, ਪਰ ਇਹ ਆ ਵੀ ਤੁਸੀਂ ਵੀ ਹੁਣ ਅੱਗੇ ਥੋੜਾ ਧਿਆਨ ਰੱਖਿਓ।
ਨਹੀਂ ਕੋਈ ਗੱਲ ਨਹੀਂ ਯਾਰ, ਅਸੀਂ ਦੋਵੇਂ ਜਣੇ ਜਾਇਆ ਕਰਾਂਗੇ ਉੱਥੇ।
ਠੀਕ ਆ ਨਾ, ਬਾਹਰ ਤੁਰਨ ਫਿਰਨ ਜਿਹੜਾ ਵਾ ਨਾ ਥੋੜਾ ਹੁਣ ਪਰਹੇਜ਼ ਰੱਖੋ ਤੇ ਆਪਣੇ ਕੰਮ ਵੱਲ ਧਿਆਨ ਦਿਓ। ਬੜੀ ਲੰਬੀ ਜ਼ਿੰਦਗੀ ਆ, ਆਪਾਂ ਕਿੱਦਾਂ ਕੱਟਣੀ ਆ ਜੇ ਕੁਛ ਨਾ ਕੁਛ।
ਯਾਰ 6 ਮਹੀਨੇ ਹੋਰ ਵਾ, 6 ਮਹੀਨਿਆਂ ਬਾਅਦ ਕੀ ਪਤਾ ਮੈਨੂੰ ਵੀ ਰੱਖ ਲੈਣ ਉੱਥੇ।
ਚਲੋ ਰੱਖ ਲੈਣਗੇ, ਆਪਣੇ ਵੱਲੋਂ ਤਾਂ ਹੁਣ ਹੱਥ ਪੱਲਾ ਹੀ ਆ, ਹੋਰ ਕੀ ਆ।
ਤੇ ਬਾਕੀ ਇਹ ਆ ਵੀ ਹੁਣ ਮੰਮੀ ਡੈਡੀ ਹੁਣਾਂ ਨੇ ਤੇ ਉੱਥੇ ਜਾਣਾ ਨਹੀਂ ਪਿੰਡ ਤੇਰੇ, ਠੀਕ ਆ। ਹੁਣ ਤੇ ਉਹੋ ਹੀ ਆ, ਜੇ ਕਿਤੇ ਆ ਜਾਣ ਤੇ ਆ ਜਾਣ, ਇੱਥੋਂ ਤੇ ਨਹੀਂ ਉਹ ਕਿਸੇ ਨੇ ਵੀ ਜਾਣਾ।
ਉਹ ਚਲੋ ਕੋਈ ਨਹੀਂ, ਉਹਨਾਂ ਦਾ ਵੀ ਥੋੜਾ ਜਿਹਾ ਗੁੱਸਾ ਠੰਡਾ ਹੋ ਗਿਆ ਨਾ, ਸਭ ਕੁਝ ਠੀਕ ਹੋ ਜਾਣਾ ਵਾ। ਹਾਲੇ ਉਹਨਾਂ ਦੇ ਵੀ ਮਨ ਵਿੱਚ ਗੁੱਸਾ ਆ, ਤਾਂ ਕਰਕੇ ਆਖਣ ਦੇ ਸੀ।
ਉਹ ਤਾਂ ਹੀ ਤੇ ਮੈਂ ਤੈਨੂੰ ਕਹਿੰਦਾ ਰਿਹਾ ਪਹਿਲਾਂ ਵੀ ਡੈਡੀ ਨੂੰ ਦੱਸ ਦੇ, ਸਭ ਕੁਝ ਦੱਸ ਦੇ।
ਉਹ ਚਲੋ ਬਾਕੀ ਰਹਿੰਦੀ ਗੱਲ ਇਹ ਆ ਵੀ ਅਸੀਂ ਹੁਣ ਕੁਛ ਨਾ ਕੁਛ ਕਰਕੇ ਵਿਖਾਉਣਾ ਵਾ। ਜਦੋਂ ਅਸੀਂ ਨੌਕਰੀ ਵਗੈਰਾ ਕਰਨ ਲੱਗ ਪਏ ਨਾ ਤਾਂ ਉਹਨਾਂ ਦਾ ਵੀ ਵੇਖਿਓ ਮਨ ਠੀਕ ਹੋ ਜਾਣਾ ਵਾ ਵੀ ਚੱਲ ਨਹੀਂ ਆਪਣੇ ਘਰ ਦੇ ਇਹ ਕੁਛ ਨਾ ਕੁਛ ਕਰਨ।
ਉਹ ਚੱਲ ਕੋਈ ਗੱਲ ਨਹੀਂ, ਤੂੰ ਬਾਕੀ ਵੇਖ ਲੈ ਸਮਾਨ ਸਮੂਨ ਕੋਈ ਰਹਿ ਨਾ ਜਾਵੇ, ਠੀਕ ਆ।
ਚਲੋ ਠੀਕ, ਮੈਂ ਵੇਖਦੀ ਹਾਂ।
ਆਹੋ।
ਇੱਥੇ ਆ ਕੇ ਖਲੋਤੇ ਜੇ।
ਮੈਂ ਸੋਚਣ ਡਿਆ ਸੀਗਾ, ਮੈਂ ਕਿਹਾ ਵੀ ਲਵਲੀ ਦਾ ਤੇ ਨੌਕਰੀ ਦਾ ਅਸੀਂ ਸੋਚ ਲਿਆ ਵਾ, ਤੇ ਮੇਰਾ ਇਰਾਦਾ ਯਾਰ ਜੇ ਮੈਂ ਵੀ ਵਰਕਸ਼ਾਪ ਖੋਲ੍ਹਾਂ ਇੱਕ ਤੇ।
ਹਾਂਜੀ। ਵੇਖ ਲਓ ਜਿੱਦਾਂ ਠੀਕ ਲੱਗਦਾ।
ਐਰਕੀ ਨਾ ਕਣਕ ਸੁੱਟ ਕੇ ਨਾ ਫਿਰ ਵੇਖਾਂਗੇ, ਜੇ ਗੁੰਜਾਇਸ਼ ਹੋਊਗੀ ਨਾ ਥੋੜਾ ਬਹੁਤਾ ਸਮਾਨ ਲਿਆ ਕੇ ਨਾ ਤੇ ਇੱਧਰ ਪੁਰਾਣੇ ਘਰ ਸੁੱਟ ਲਾਂਗੇ,
ਆਹੋ ਵੇਖ ਲਓ, ਵਾਧਾ ਹੀ ਹੁੰਦਾ ਆ ਕੰਮ ਆਪਣੇ ਦਾ।
ਹਨਾ? ਕਿਉਂ ਮੁੜ ਕੇ ਸਾਰੀ ਉਮਰ ਤਾਂ ਇਦਾਂ ਸਰਨਾ ਨਹੀਂਗਾ।
ਉਹ ਤੇ ਹੈਗਾ ਹੀ।
ਤੇ ਹੁਣ ਤੇ ਮਾੜਾ ਮੋਟਾ ਹੀ ਕਰੀਦਾ ਵਾ, ਮੁੜ ਕੇ ਇਹ ਆ ਵੀ ਸਾਰਿਆਂ ਨੂੰ ਪਤਾ ਹੋਊਗਾ ਕਿ ਇਹ ਕੰਮ ਕਰਦੇ ਆ, ਤੇ ਚੱਲ ਆਪਣਾ ਵੀ ਹੱਥ ਸੌਖਾ ਰਹੂਗਾ,
ਆਹੋ ਉਹ ਤੇ ਹੈ। ਕੋਈ ਨਹੀਂ, ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ।
ਹਨਾ?
ਚਲੋ ਕੰਮ ਦੀ ਗੱਲ ਤੇ ਠੀਕ ਹੀ ਆ, ਪਰ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਕੀ?
ਰੁਪਿੰਦਰ ਬੈਠੀ ਸੀ ਬਾਹਰ ਤੇ ਮੈਂ ਕਿਹਾ ਕੀ ਕੀ ਹੋਇਆ ਵਾ, ਤੇ ਕਹਿੰਦੀ ਸੀ ਵੀ ਮੰਮੀ ਫੇਰ ਮੈਨੂੰ ਵੱਧ ਘੱਟ ਬੋਲੇ ਆ।
ਅੱਛਾ।
ਮੰਮੀ ਨਹੀਂ ਹਟਦੇ ਹੈਗੇ। ਹੁਣ ਜੇ ਗੱਲ ਹੋ ਹੀ ਗਈ ਆ ਤੇ ਅਗਲੇ ਬੰਦੇ ਨੂੰ ਮਾਰ ਹੀ ਦੇਣਾ ਵਾ ਗੱਲਾਂ ਕਰ ਕਰਕੇ।
ਉਹ ਆਹੋ, ਪਰ ਹੁਣ ਇਹਨਾਂ ਨੂੰ ਵੀ ਚਾਹੀਦਾ ਨਾ ਆਪਣੀ ਆਦਤ ਬਦਲਣਾ।
ਮੈਂ ਤੇ ਕਿਹਾ ਵਾ, ਮੈਂ ਕਿਹਾ ਵੀ ਰੁਪਿੰਦਰ ਤੂੰ ਨਾ ਫਿਕਰ ਕਰਿਆ ਕਰ, ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ। ਤੂੰ ਬਸ ਆਪਣਾ ਕੱਲ ਤੋਂ ਜਾ, ਰਿਜ਼ਿਊਮ ਵਗੈਰਾ ਦੇ ਤੇ ਜੇ ਬਣਦੀ ਹੈ ਗੱਲ ਤੇ ਵੇਖ ਲਓ।
ਉਹ ਨਹੀਂ ਨਹੀਂ, ਗੱਲ ਬਣ ਜਾਣੀ, ਉੱਥੇ ਕਿਹੜਾ ਕੋਈ ਹੈਗਾ ਬਹੁਤਾ ਵੱਡਾ ਕੰਮ ਵਾ, ਨਿੱਕੀਆਂ ਕਲਾਸਾਂ ਨੂੰ ਪੜਾਉਣਾ ਵਾ ਤੇ ਇੰਨਾ ਕੁ ਤਾਂ ਟੈਸਟ ਉਹਨੇ ਪਾਰ ਕਰ ਹੀ ਜਾਣਾ।
ਪਤਾ ਕੀ ਹੁਣ ਜਿੱਦਾਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਵਾ ਨਾ ਘਰ 'ਚ, ਤੇ ਮੰਮੀ ਨੇ ਤੇ ਰੋਜ਼ ਹੀ ਉਹਨੂੰ ਤਾਨੇ ਮਿਹਣੇ ਮਾਰਿਆ ਕਰਨੇ। ਮੈਨੂੰ ਚੰਗੀ ਭਲੀ ਨੂੰ ਮਾਰਦੇ ਰਹੇ ਆ ਤੇ ਉਹਨੂੰ ਨਾ ਮਾਰਨਗੇ।
ਉਹ ਇਹੋ ਤਾਂ ਗੱਲ ਵਾ ਨਾ, ਉਹ ਚੱਲ ਕੋਈ ਗੱਲ ਨਹੀਂ, ਤੂੰ ਆਪ ਰੁਪਿੰਦਰ ਨੂੰ ਸਮਝਾ ਲਿਆ ਥੋੜਾ ਬਹੁਤਾ।
ਮੈਂ ਤੇ ਸਮਝਾਇਆ ਵਾ, ਮੈਂ ਕਿਹਾ ਵੀ ਤੂੰ ਆਪਣਾ ਕਰ ਲਿਆ ਕਰ ਸਕੂਲੋਂ ਆ ਕੇ, ਮੈਂ ਕਿਹਾ ਆਪਣਾ ਫਿਰ ਕਰਦੇ ਰਹੇ ਤਿਆਰੀ ਮਾੜੀ ਮੋਟੀ, ਅੱਗੇ ਪੜ੍ਹਨ ਦੀ ਕਰੀ ਜਾ, ਮੈਂ ਕਿਹਾ ਤੇ ਆਪਣੇ ਖਰਚੇ ਤੋਂ ਹੋਰ ਅੱਗੇ ਪੜ੍ਹ ਲੇਂਗੀ ਤੇ ਵਧੀਆ ਕਿਸੇ ਸਕੂਲ 'ਚ ਲੱਗ ਜਾਏਂਗੀ।
ਉਹ ਨਾਲੇ ਇਹ ਆ ਵੀ ਕੰਮ ਉਹਨਾਂ ਕ ਵੰਡ ਲਿਓ ਨਾ, ਕੰਮ ਵੰਡਿਆ ਹੋਊਗਾ।
ਹੋਰ ਕੰਮ ਦੀ ਕੋਈ ਗੱਲ ਨਹੀਂ, ਉਹ ਕਿਸੇ ਪਾਸੇ ਲੱਗ ਜਾਣ ਦੋਵੇਂ ਜਾਣੇ। ਅੱਗੇ ਨਹੀਂ ਕੰਮ ਕਰਦੀ, ਆਹ ਨਿੱਕੀਆਂ ਨਿੱਕੀਆਂ ਗੱਲਾਂ ਜਦੋਂ ਮੰਮੀ ਇੱਧਰ ਉੱਧਰ ਦੀਆਂ ਕਰਨ ਲੱਗ ਪਏ ਫੇਰ ਹੀ ਗੱਲਾਂ ਹੋਈਆਂ ਵਾ।
ਉਹ ਆਹੋ, ਚੱਲ ਕੋਈ ਗੱਲ ਨਹੀਂ, ਚਲੋ ਆ ਚਲੀਏ ਥੱਲੇ।
ਆਹ ਚੱਲ।
ਲੈ ਲੀਨ ਇੱਥੇ ਬੈਠੀ ਆ।
ਆਹੋ, ਇਹ ਬੈਠੀ ਮੇਰੇ ਲਾਗੇ ਆਣ ਕੇ।
ਲੀਨਾ ਨਹੀਂ, ਮੰਮਾ ਕਿੱਥੇ ਆ? ਅੰਦਰ ਆ? ਬੜੀ ਚਲਾਕ ਹੋ ਗਈ ਹੈ ਨਾ। ਤੇ ਮੈਂ ਤੁਹਾਡੇ ਵੱਲ ਆਈ ਸੀ ਵੀ ਡਾਕੂਮੈਂਟਸ ਵਗੈਰਾ ਕਰ ਲਿਆ ਸਾਰੇ ਕੰਪਲੀਟ, ਤੇ ਤੁਸੀਂ ਦੱਸੋ ਹੁਣ ਫਿਰ ਕਿੱਦਾਂ?
ਤੇ ਉਹ ਅੱਛਾ, ਤੇ ਉਹ ਮੇਰੇ ਵਾਲੇ ਵੀ ਪਾਲੇ ਵਿੱਚ ਹੀ?
ਹਾਂਜੀ, ਉਹ ਵੀ ਪਾ ਲਏ ਨੇ।
ਅੱਛਾ ਅੱਛਾ, ਬਸ ਚੱਲੀਏ ਫਿਰ।
ਤੇ ਮੇਰਾ ਇਰਾਦਾ ਇੱਕ ਬਣਨ ਦਿਆ ਸੀ ਵੀ ਚਲੋ ਨਾ ਇੱਕ ਪੁੱਤ ਨਾ ਕਰੋ, ਇੱਕ ਵਾਰ ਨਾ ਚਲੋ ਉਹਨਾਂ ਨੂੰ ਪੁੱਛ ਲਾਂਗੇ ਵੀ ਜੇ ਟੀਚਰ ਵਗੈਰਾ ਦੀ ਲੋੜ ਹੋਊਗੀ ਨਾ ਤੇ ਫਿਰ ਪੁੱਛਣਾਂਗੇ, ਤੇ ਨਹੀਂ ਤੇ ਆਉਂਦੇ ਆਉਂਦੇ ਹੋਰ ਵੀ ਸਕੂਲਾਂ 'ਚ ਪਤਾ ਕਰ ਲਾਂਗੇ।
ਹੂੰ। ਹਾਂਜੀ। ਆਹੋ, ਉਹ ਤਾਂ ਚੱਲ ਕਰ ਹੀ ਲਵਾਂਗੇ।
ਹਾਂਜੀ।
ਚਾਹੇ ਤਾਂ ਇੱਦਾਂ ਕਰਾਂਗੇ ਨਾ, ਉਹਨਾਂ ਨੂੰ ਦੇਵਾਂਗੇ ਡਾਕੂਮੈਂਟ ਸਾਰੇ ਮੇਰੇ ਵਾਲੇ, ਤੇ ਚੱਲ ਇਹ ਆ ਜੇ ਲੋੜ ਹੋਊਗੀ ਤੇ ਆਪੇ ਫੋਨ ਫਾਨ ਕਰ ਦੇਣਗੇ।
ਹਾਂਜੀ, ਕੋਈ ਨਹੀਂ, ਆਪਾਂ ਸਾਰੇ ਦੇ ਆਉਂਦੇ ਹਾਂ, ਇੱਕ ਵਾਰ ਵੇਖ ਲਓ ਵੀ ਸਾਰੇ ਕੰਪਲੀਟ ਹੀ ਆ ਵਿੱਚ। ਤੇ ਮੈਂ
ਵਿੱਚੇ ਪਏ ਉੱਦਾਂ ਮੈਂ ਤਾਂ ਇਕੱਠੇ ਪਾਏ ਸੀ, ਕੋਈ ਨਹੀਂ ਵਿੱਚੇ ਹੋਣੇ ਆ ਸਾਰੇ। ਤੇ ਉਹ ਜੋਬਨ ਨੂੰ ਲੈ ਜਾਂਦੇ ਨਾਲ,
ਪੁੱਛ ਲਓ ਜੋਬਨ ਵੀਰ ਜੀ ਨੂੰ ਜਾਂਦੇ ਨਾਲ ਦੇ।
ਉਹਦਾ ਨਾ ਵਾਕਫ ਆ ਜ਼ਿਆਦਾ ਚੰਗੀ ਤਰ੍ਹਾਂ, ਤੇ ਮੈਂ ਕਿਹਾ ਚੱਲ ਨਾਲ ਲੈ ਜਾਂਦੇ ਆ, ਹਨਾ।
ਅੱਛਾ, ਕੋਈ ਗੱਲ ਨਹੀਂ, ਲੈ ਜਾਓ। ਹਾਂਜੀ,
ਚੱਲ ਬਾਕੀ ਇਹ ਆ ਵੀ ਹੁਣ ਪਿੱਛੇ ਵੇਖ ਲੈ ਇੰਨਾ ਕੁ ਹੁੰਦਾ ਰਿਹਾ ਵਾ, ਉਹਨਾਂ ਗੱਲਾਂ ਤੇ ਹੁਣ ਮਿੱਟੀ ਪਾ ਕੇ ਤੇ ਚੱਲ ਅੱਗੇ ਦੀ ਸੋਚੀਏ ਹੁਣ।
ਉਹ ਚਲੋ ਕੋਈ ਗੱਲ ਨਹੀਂ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਲੱਗੇ ਆ ਤੇ ਚਲੋ ਵਧੀਆ ਵਧੀਆ ਦਿਨ ਤੋਂ ਕਰਨੇ ਆ। ਤੇ ਮੇਰਾ ਤਾਂ ਜਾਂਦੇ ਜਾਂਦੇ ਬਾਬਾ ਜੀ ਦਾ ਮੱਥਾ ਟੇਕ ਜਾਂਗੇ ਇੱਕ ਵਾਰ ਹਨਾ, ਚਲੋ ਵਧੀਆ ਵਧੀਆ ਕੰਮ ਹੋ ਜਾਊਗਾ।
ਓਏ ਆਹੋ, ਇਹ ਤੇ ਹੈ ਹੀ। ਓਏ ਆਹੋ, ਕੋਈ ਗੱਲ ਨਹੀਂ, ਉਹ ਵੀ ਚੱਲ ਜਾਂਗੇ। ਤੇ ਬਾਕੀ ਇਹ ਆ ਵੀ ਹੁਣ ਜੋਬਨ ਨੂੰ ਨਾਲ ਲੈ ਜਾਂਦੇ ਆ, ਹਨਾ।
ਹਾਂਜੀ, ਕੋਈ ਨਹੀਂ, ਪੁੱਛ ਲਓ ਜੇ ਜਾਂਦੇ ਆ, ਨਹੀਂ ਤੇ ਫਿਰ ਆਪਾਂ ਚੱਲ ਜਾਂਦੇ ਦੋਵੇਂ ਜਣੇ।
ਨਹੀਂ ਨਹੀਂ, ਚੱਲ ਜਾਣਾ ਉਹਨੇ, ਮੈਂ ਪੁੱਛ ਕੇ ਆਉਣਾ ਉਹਨੂੰ।
ਹਾਂਜੀ, ਚਲੋ ਫਿਰ।
ਆਹ ਰੱਖਾਂ ਤੂੰ, ਮੈਂ ਪੁੱਛ ਕੇ ਤੇ ਆ ਗਿਆ, ਫਿਰ ਚੱਲ ਜਾਂਦੇ ਇਕੱਠੇ।
ਠੀਕ ਜੀ। ਲੀਨਾ।
ਜੋਬਨ, ਕੀ ਡਿਆ ਕਰਨ?
ਉਹ ਯਾਰ ਕਰਨਾ ਕੀ, ਥੋੜਾ ਜਿਹਾ ਹਿਸਾਬ ਲਿਖਿਆ ਸੀ, ਮੈਨੂੰ ਪਤਾ ਨਹੀਂ ਲੱਗਣਾ ਕਿੱਥੇ ਲਿਖ ਬੈਠਾ ਵਾਂ।
ਅੱਛਾ ਅੱਛਾ, ਤੇ ਉਹ ਮੈਂ ਆਇਆ ਸੀ ਤੇਰੇ ਵੱਲ, ਅੱਜ ਅਸੀਂ ਜਾਣਾ ਸੀ ਤੇ ਮੈਂ ਕਿਹਾ ਸਾਡੇ ਨਾਲ ਚੱਲਦਾ ਹਾਂ।
ਹਾਂ, ਸਕੂਲ
ਆਹੋ।
ਤੇ ਤੁਸੀਂ ਇਦਾਂ ਕਰੋ ਹਾਂ, ਜੇ ਤੁਸੀਂ ਆਪ ਹੋ ਆਓ ਤੇ।
ਹੂੰ। ਉਹ ਮੈਂ ਚੱਲ ਤੇਰਾ ਵਾਕਫ ਆ ਉਹ।
ਉਹ ਨਹੀਂ, ਮੈਂ ਕੱਲ ਸ਼ਾਮੀ ਵੀ ਉਹਦੇ ਨਾਲ ਗੱਲ ਕੀਤੀ ਆ ਤੇ ਮੈਂ ਹੁਣ ਵੀ ਫੋਨ ਕਰ ਦਿੰਦਾ।
ਅੱਛਾ।
ਸਵੇਰੇ ਸਗੋਂ ਉਹਦਾ ਫੋਨ ਆਇਆ ਵੀ ਸੀ, ਮੈਨੂੰ ਕਹਿੰਦਾ ਸੀਗਾ ਵੀ ਮੈਂ ਸਕੂਲ ਚੱਲਿਆ ਵਾਂ ਤੇ ਲਵਲੀ ਜਦੋਂ ਆਏਗਾ ਤੇ ਮੈਨੂੰ ਫੋਨ ਕਰ ਦਿਓ।
ਹੂੰ। ਆਹੋ। ਚੱਲ ਤੂੰ ਚੱਲ ਜਾਂਦਾ ਤੇ ਉਹਨਾਂ ਵਾਧਾ ਸੀ ਥੋੜ੍ਹਾ ਜਿਹਾ।
ਠੀਕ ਆ, ਕੋਈ ਫਿਕਰ ਵਾਲੀ ਗੱਲ ਨਹੀਂ ਹੈਗੀ।
ਹੂੰ।
ਨੰਬਰ ਮੈਂ ਸਭੀ ਦਾ ਤੁਹਾਨੂੰ ਵੀ ਘੱਲ ਦਿੰਦਾ, ਠੀਕ ਆ, ਤੇ ਮੈਂ ਆਪ ਵੀ ਇੱਕ ਵਾਰੀ ਹੁਣੇ ਫੋਨ ਕਰ ਦਿੰਦਾ।
ਆ ਚੱਲ ਘੱਲ ਦੇ ਫਿਰ।
ਇੱਕ ਕੰਮ ਹੋਰ ਕਰਿਓ, ਆਪਣਾ ਸੀਵੀ ਜਿਹੜਾ ਖੜੋਗੇ ਨਾ, ਕਿਉਂਕਿ ਰੁਪਿੰਦਰ ਦਾ ਤੇ ਅੱਜ ਉੱਥੇ ਫਾਈਨਲ ਹੋ ਜਾਣਾ ਹਨਾ, ਤੇ ਤੁਸੀਂ ਆਪਣਾ ਸੀਵੀ ਉੱਥੇ ਦੇ ਆਇਓ, ਨਾਲ ਇੱਕ ਦੋ ਸਕੂਲ ਹੋਰ ਵੀ ਜਿਹੜੇ ਲਾਗੇ ਹੋਣਗੇ ਨਾ, ਉੱਥੇ ਵੀ ਫੜਾਇਓ।
ਠੀਕ ਹੈ ਠੀਕ ਹੈ। ਹੂੰ। ਆਹੋ। ਆਹੋ, ਇਹਦਾ ਤਾਂ ਹੈ ਹੀ ਨਾ। ਆਹੋ। ਆਹ ਰੁਪਿੰਦਰ ਵੀ ਮੈਨੂੰ ਇਹੋ ਗੱਲ ਕਹਿਣ ਡਈ ਸੀ ਤੇ ਮੈਂ ਕਿਹਾ ਕੋਈ ਗੱਲ ਨਹੀਂ, ਉਹ ਵੇਖ ਲਾਂਗੇ ਫਿਰ।
ਹਾਂ, ਪਤਾ ਕੀ ਚੱਕਰ ਆ, ਹੁਣ ਵੀ ਸਾਲ ਤੇ ਬਦਲਣ ਲੱਗਾ, ਤੇ ਇਹੋ ਜਿਹੇ ਟਾਈਮ ਤੇ ਨਾ ਟੀਚਰ ਛੱਡ ਜਾਂਦੇ ਆ ਸਕੂਲ, ਤੇ ਮੁੜ ਕੇ ਜਿਹਨੂੰ ਕਿਸੇ ਨੂੰ ਲੋੜ ਹੋਊਗੀ ਤੇ ਚੱਲ ਉੱਥੇ ਲੱਗ ਜਿਓ।
ਆਹੋ। ਹੂੰ ਹੂੰ। ਆਹੋ। ਉਹ ਚੱਲ ਅਲੱਗ ਅਲੱਗ ਵੀ ਲੱਗ ਜਾਂਗੇ ਤੇ ਤਾਂ ਵੀ ਮਿਲੀ ਜਾਣੀ ਆ ਤਨਖਾਹ।
ਹੂੰ ਕੋ ਲਾਗੇ ਲਾਗੇ ਦੇ ਸਕੂਲ ਵੇਖ ਲਿਓ ਜਿਹੜੇ ਹੋਣਗੇ ਦੋ ਚਾਰ, ਉੱਥੇ ਫੜਾਇਓ।
ਆਹ ਹੂੰ ਹੂੰ। ਚੱਲ ਕੋਈ ਗੱਲ ਨਹੀਂ, ਫਿਰ ਫੋਨ ਕਰਦੀ ਹੈਂ।
ਮੈਂ ਹੁਣੇ ਫੋਨ ਕਰ ਦੇਣਾ, ਤੁਸੀਂ ਚਲੋ ਤੁਰੋ।
ਆਹ, ਕੋਈ ਗੱਲ ਨਹੀਂ, ਮੈਂ ਜਾਂਦਾ ਫਿਰ।
ਹਾਂ, ਕੋਈ ਨੀ। ਹੈਲੋ, ਹੋਰ ਸਭ ਠੀਕ ਠਾਕ? ਨਹੀਂ ਨਹੀਂ, ਬਸ ਲੱਗੇ ਆ ਤੁਰਨ। ਹਾਂ।
ਰੁਪਿੰਦਰ, ਉਹ ਬੂਹਾ ਖੋਲ ਜਾ ਕੇ ਤੇ ਮੈਂ ਆ ਗਿਆ ਈ।
ਹਾਂਜੀ। ਠੀਕ।
ਮੰਮੀ, ਅਸੀਂ ਆ ਗਏ, ਮਾੜਾ ਜਿਹਾ ਨਾ ਉਹ ਸਕੂਲੇ ਚੱਲੇ ਸੀ।
ਸਕੂਲੇ ਚੱਲੇ ਸੀ? ਸਕੂਲੇ ਕੀ ਕਰਨ?
ਉਹ ਮਾੜਾ ਜਿਹਾ ਪਤਾ ਕਰਨ ਜਾਣਾ ਸੀ ਨੌਕਰੀ ਦਾ।
ਕਿੰਨੇ ਕਰਨੀ ਨੌਕਰੀ ਤੂੰ?
ਉਹ ਆਹੋ, ਚਾਹੇ ਮੈਂ ਕਰ ਲੂੰਗਾ ਚਾਹੇ ਰੁਪਿੰਦਰ ਕਰ ਲੂਗੀ।
ਮੇਰੀ ਗੱਲ ਸੁਣ, ਇੰਨਾ ਚਿਰ ਤਾਂ ਹੋਇਆ ਤੈਨੂੰ ਪੜ੍ਹਾਈ ਛੱਡੀ ਨੂੰ, ਹੁਣ ਤੈਨੂੰ ਕੀ ਆਉਂਦਾ ਵਾ ਵੀ ਸਕੂਲੇ ਤੁਰ ਪਿਆ ਤੂੰ ਮੂੰਹ ਚੁੱਕ ਕੇ?
ਉਹ ਚੱਲ ਮੈਨੂੰ ਨਹੀਂ ਆਉਂਦਾ ਤੇ ਉਹਨੂੰ ਤੇ ਆਉਂਦਾ ਹੀ ਆ ਨਾ।
ਆਹੋ, ਉਹਨੂੰ ਬਹੁਤ ਆਉਂਦਾ ਈ ਓ, ਜਿਹਨੂੰ ਲੈ ਕੇ ਨਾਲ ਤੁਰ ਪਿਆ, ਨਾਲ ਆਪਣੀ ਵੀ ਬੇਇੱਜ਼ਤੀ ਕਰਾਏਗਾ। ਪਿਓ ਦੀ ਇੰਨੀ ਆਂਦੀ ਮੰਨੀ ਦੀ ਆ, ਉਹਨੇ ਨਾ ਨੌਕਰੀ ਦਾ ਲਵਾਇਆ, ਇੱਥੇ ਆਣ ਕੇ ਨੌਕਰੀ ਭਾਲਦੀ ਫਿਰਦੀ ਹੁਣ।
ਉਹ ਮੰਮੀ, ਹੁਣ ਚੱਲੇ ਆ ਨਾ ਤੇ ਕਸੂਮਤ ਨਾ ਲਾਓ ਕੰਮ 'ਚ।
ਕਸੂਮਤ ਮੈਂ ਕਾਹਦੀ ਲਾਉਣੀ ਆ? ਵੇ ਵੇਖ ਲਈ, ਤੂੰ ਕਿਸੇ ਪਾਸੇ ਜੋਗਾ ਵੀ ਨਹੀਂ ਰਹਿਣਾ, ਨਾ ਖੋਤੀਆਂ ਜੋਗਾ ਤੇ ਨਾ ਟੋਪੀਆਂ ਜੋਗਾ।
ਉਹ ਜਾਓ ਗਾਂਹ।
ਅੱਗੇ ਸਹੁਰੇ ਨੇ ਤਾਂ ਨੌਕਰੀ ਦਵਾਤੀ ਆ, ਬੇਇੱਜ਼ਤੀ ਕਰਾਈ ਨਾਲ ਆਪਣੀ ਤੇ ਨਾਲ ਸਾਡੀ। ਵੇ ਨਾ ਉਹਨਾਂ ਪੈਲੀ ਦਿੱਤੀ ਤੈਨੂੰ, ਉਹਨੂੰ ਮੂੰਹ ਚੁੱਕਿਆ ਤੇ ਲੈ ਕੇ ਤੁਰ ਪਿਆ ਫੇਰ। ਇਸੇ ਕੰਮ ਨੇ ਤਾਂ ਅੱਗੇ ਨਖੱਤਿਆ ਸਾਡੀ ਬੇਇੱਜ਼ਤੀ ਕਰਵਾਈ ਸੀ, ਉਦੋਂ ਵੀ ਨਹੀਂ ਸਾਨੂੰ ਪੁੱਛਦਾ। ਜੇ ਪੁੱਛ ਕੇ ਰਿਸ਼ਤਾ ਕੀਤਾ ਹੁੰਦਾ ਨਾ, ਆਹ ਗੱਲਾਂ ਸਾਡੇ ਗਾੜੀ ਨਾ ਹੀ ਆਉਂਦੀਆਂ।
ਚੱਲੀਏ ਫਿਰ?
ਚੱਲੀਏ ਤਾਂ ਸਹੀ, ਤੇ ਮੰਮੀ ਕੀ ਬੋਲਣ ਦੇ ਸੀ ਅੰਦਰ?
ਹੂੰ। ਉਹ ਮੰਮੀ ਦੀ ਤੂੰ ਛੱਡ ਦੇ, ਉਹਨਾਂ ਦੀ ਸਾਰੀ ਉਮਰ ਲੰਘ ਗਈ ਏਦਾਂ ਹੀ।
ਤਾਂ ਵੀ ਦੱਸੋ ਸਹੀ ਕੀ ਕਹਿਣ ਦੇ ਸੀ?
ਉਹ ਕੁਛ ਨਹੀਂ ਕਹਿਣੇ, ਤੂੰ ਮਗਰ ਤੇ ਬਹਿ। ਮੰਮੀ ਜੋ ਅੱਗੇ ਕਹਿੰਦੇ ਹੁੰਦੇ ਉਹ ਕੋਈ ਕਹਿਣਾ।
ਰਮਨ ਇੱਥੇ ਬੈਠੀ ਆ?
ਬਹਿਣਾ ਮੈਂ ਇੱਥੇ ਕੀ ਆ?
ਹਾਂ।
ਆ ਤੁਹਾਡੇ ਨਿੱਕੇ ਮੁੰਡੇ ਦਾ ਤਾਂ ਲੱਗਦਾ ਦਿਮਾਗ ਹੀ ਖਰਾਬ ਹੋ ਗਿਆ ਵਾ।
ਹੁਣ ਕੀ ਹੋ ਗਿਆ?
ਹੁਣ ਆ ਕੀ ਆ, ਘਰ ਦੀ ਨੂੰ ਲਿਆ ਵਾ ਨਾਲ ਤੇ ਚੁੱਪ ਕਰਕੇ ਤੁਰ ਪਏ। ਉਹ ਮਾੜਾ ਜਿਹਾ ਦੱਸ ਗਿਆ ਮੈਨੂੰ, ਮੰਮੀ ਸਕੂਲ ਚੱਲੇ ਆ। ਮੈਂ ਕਿਹਾ ਸਕੂਲ ਕੀ ਕੰਮ ਆ? ਇਹ ਨੌਕਰੀ ਲਵਾਉਣੀ ਆ। ਮੈਂ ਕਿਹਾ ਕਿਹਦੀ ਲਵਾਉਣੀ ਨੌਕਰੀ? ਇਹ ਜੇ ਮੇਰੀ ਨਾ ਲੱਗੂ ਤੇ ਰੁਪਿੰਦਰ ਨੂੰ ਲਵਾਉਣਾ। ਤੇ ਮੈਂ ਕਿਹਾ ਇਹਦਾ ਪਿਓ ਕਿੱਥੇ ਰਿਹਾ ਸਾਰੀ ਉਮਰ? ਆਂਦਾ ਮੇਰੀ ਪਹੁੰਚ ਬੜੀ ਤਾਂ ਤੱਕ ਵਾ, ਉਦੋਂ ਉਹਨਾਂ ਨੇ ਲਵਾਇਆ, ਇੱਥੇ ਆਣ ਕੇ ਨੌਕਰੀ ਤੇ ਲੱਗਣਾ ਸੀ।
ਉਹ ਮੇਰੀ ਗੱਲ ਸੁਣ, ਉਹਨਾਂ ਤੇ ਸਾਡੇ ਪੱਲੇ ਰਹਿਣ ਕੱਖ ਨਹੀਂ ਦਿੱਤਾ। ਤੇਰੇ ਹੁੰਦਿਆਂ ਕਿੰਨੀ ਬੇਇੱਜ਼ਤੀ ਕਰਕੇ ਗਏ ਇੱਥੇ ਸਾਡੀ।
ਮੈਂ ਤਾਂ ਵਾਰ-ਵਾਰ ਇਹੋ ਹੀ ਗੱਲ ਕਹਿੰਨੀ ਆ, ਜੇ ਨਖੱਤਾ ਆਪਣਾ ਚੰਗਾ ਹੁੰਦਾ ਨਾ, ਉਹਨਾਂ ਦੀ ਹਿੰਮਤ ਨਹੀਂ ਸਾਡੇ ਘਰ ਆਣ ਕੇ ਇੰਨੀਆਂ ਗੱਲਾਂ ਕਰ ਜਾਂਦੀ। ਚੰਗਾ ਤੇ ਆਪਣਾ ਨਹੀਂਗਾ, ਕਿਸੇ ਨੂੰ ਕੀ ਕਹਿਣਾ ਸੀ?
ਉਹਨਾਂ ਦੇ ਸਾਹਮਣੇ ਤੇ ਡੈਡੀ ਡੈਡੀ ਕਰਦਾ ਫਿਰਦਾ ਸੀ।
ਇਹਨੂੰ ਨਾ ਕੱਖ ਨਹੀਂ ਉੱਥੋਂ ਮਿਲਣਾ। ਵੇਖ ਲੈ, ਨੌਕਰੀ ਤੇ ਵੀ ਨਹੀਂ ਲਵਾਇਆ ਤੇ ਜਿਹੜਾ ਪੈਲੀ ਕਹਿਣੀ ਨਾ ਮੇਰੇ ਪੇਕਿਆਂ ਦਾ ਪੈਲੀ ਮਿਲਣੀ ਆ, ਇਸੇ ਪਿਓ ਦੀ ਪੈਲੀ ਕੰਮ ਆਉਣੀ ਆ, ਉੱਥੋਂ ਨਹੀਂ ਮਿਲਣਾ ਕੱਖ ਵੀ।
ਉਹ ਰਮਨ, ਉਹਨਾਂ ਨੇ ਇਹਦੇ ਸਿਰ 'ਚ ਸਵਾਹ ਵੀ ਨਹੀਂ ਪਾਉਣੀ, ਤੂੰ ਵੇਂਦੀ ਰਹੀ, ਪੈਲੀ ਲੱਭਦੀ ਫਿਰਨ ਡਈ ਆ।
ਚੱਲ ਕੋਈ ਨਹੀਂ, ਆਉਂਦਾ ਵਾ ਨਾ, ਮੈਂ ਵੇਹਨੀ ਆ ਕਿੱਡੀ ਕੁ ਨੂੰ ਪ੍ਰਿੰਸੀਪਲ ਲਵਾ ਕੇ ਤੇ ਫੇਰ ਨਾਲ ਲੈ ਕੇ ਆਉਂਦਾ।
ਤੂੰ ਵੇਖਿਆ ਨਹੀਂ ਆ, ਜਦੋਂ ਦਾ ਵਿਆਹ ਹੋਇਆ ਉਦੋਂ ਦੀ ਨੌਕਰੀ ਤੇ ਲਵਾਉਣ ਡਿਆ ਦਾ ਪਿਓ।
ਦੂਜੀ ਗੱਲ ਇਹ ਆ ਵੀ ਜਿਹੜਾ ਸਾਡੇ ਨਾਲ ਇਹਨਾਂ ਕੋਈ ਸਲਾਹ ਨਹੀਂ ਨਾ ਕੀਤੀ, ਮੈਨੂੰ ਲੱਗਦਾ ਵਾ ਵੀ ਪੱਕਾ ਵੱਡੇ ਦੋਵਾਂ ਜੀਆਂ ਨਾਲ ਇਹ ਸਹਿਮਤ ਹੋ ਗਏ ਆ, ਸਲਾਹ ਨਾਲ ਗਏ ਆ ਉਹਨਾਂ ਦੀ ਨਾਲ।
ਰਮਨ, ਹੁਣ ਜਦੋਂ ਸਾਨੂੰ ਪਤਾ ਹੀ ਨਹੀਂ ਇਹ ਗੱਲ ਦਾ ਤੇ ਫਿਰ ਅਸੀਂ ਕਿੱਦਾਂ ਕਹਿ ਸਕਦੇ ਆ?
ਨਹੀਂ, ਮੈਨੂੰ ਕੁਸਰ ਮੁਸਰ ਕਰਦੇ ਸੁਣਦੇ ਆ ਨਾ, ਮੈਂ ਸ਼ਦੈਨ ਤੇ ਹੈ ਨੀਗੀ। ਉਹ ਵੀ ਗੱਲ ਛੇਤੀ ਸਾਹਮਣੇ ਆ ਜਾਣੀ ਆ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ।
ਜਾਂ ਫਿਰ ਉਹਨਾਂ ਦੋਵਾਂ ਜੀਆਂ ਨੇ ਚੁੱਕਣਾ ਦਿੱਤੀ ਹੋਊਗੀ।
ਉਹ ਚੱਲ ਜੇ ਉਹਨਾਂ ਵੀ ਚੁੱਕਣਾ ਦਿੱਤੀ ਆ ਨਾ, ਚੁੱਕਣਾ ਤੇ ਆਣ ਕੇ ਨਾ ਨੌਕਰੀ ਲੱਗ ਜਾਣ ਦੋਵੇਂ ਜੀ, ਮੈਨੂੰ ਇੰਨੀ ਬੜੀ ਖੁਸ਼ੀ ਆ।
ਨੌਕਰੀ ਨਾਕਰੀ ਇਹਨਾਂ ਇਦਾਂ ਫੇਰ ਤੁਰ ਕੇ ਘਰ ਆਏ ਖੜੇ, ਨੌਕਰੀ ਲੱਭਣ ਡਈ ਇਹਨਾਂ ਦੀ।
ਇੱਕ ਤੇ ਮੇਰਾ ਇਰਾਦਾ ਵਾ ਵੀ ਉਹਨਾਂ ਦੋਵਾਂ ਜੀਆਂ ਨੂੰ ਨਾ ਪੁੱਛਾਂ ਵੀ ਕਿੱਥੇ ਗਏ ਆ, ਤੁਹਾਨੂੰ ਦੱਸ ਕੇ ਗਏ ਆ।
ਹੈਂ। ਇਹ ਵੀ ਗੱਲ ਤੇਰੀ ਸਹੀ ਆ, ਪੁੱਛੇ ਤਾਂ ਸਹੀ ਕੀ ਕਹਿੰਦੇ ਆ।
ਹਨਾ, ਆਪੇ ਪਤਾ ਲੱਗ ਜਾਊਗਾ।
ਹਾਂ ਹਾਂ।
ਪਰ ਨਾ ਇਹ ਮੁੰਡੇ ਨੇ ਨਾ ਸਾਡੇ ਸਿਰ 'ਚ ਸਵਾਹ ਪਵਾਤੀ ਆ। ਕਿਤੇ ਬਾਹਰ ਜਾਈਦਾ ਨਾ ਗੋਡੇ ਗੋਡੇ ਸ਼ਰਮ ਆਉਂਦੀ, ਲੋਕੀ ਕਹਿੰਦੇ ਉਦੋਂ ਤੁਹਾਡੇ ਕੁੜਮ ਆਏ ਸੀ, ਬੜੀ ਉੱਚੀ ਉੱਚੀ ਬੋਲਣ ਡਏ ਸੀ, ਕੀ ਗੱਲ ਹੋਈ? ਤੇ ਕੀ ਉਹਨਾਂ ਨੂੰ ਦੱਸੀਏ?
ਦੱਸਣਾ ਉਹਨਾਂ ਨੂੰ ਕੀ, ਤੂੰ ਦੱਸ ਦੇਣਾ ਸੀ ਜਿਹੜਾ ਕੋਈ ਪੁੱਛਦਾ ਵੀ ਆਹ ਗੱਲ ਸੀ।
ਦੱਸਾਂ ਉਹਨਾਂ ਨਾਲ ਮੈਂ ਕੀ ਦੱਸਾਂ, ਤੇ ਆਪਣੇ ਤਰ੍ਹਾਂ ਹੋਈ ਗੱਲ ਵਾਪੀ ਬੇਇੱਜ਼ਤੀ ਹੁੰਦੀ ਜੇ।
ਤੂੰ ਏਦਾਂ ਕਰ, ਵੱਡੇ ਮੁੰਡੇ ਨੂੰ ਪੁੱਛ ਭਲਾ ਕੀ ਕਹਿੰਦਾ ਵਾ, ਉਹਨੂੰ ਪਤਾ ਹੋਣਾ।
ਮੇਰੇ ਇਦਾਂ ਹੀ ਕਰਦੀ ਆ, ਹੌਲੀ ਜੀ ਨਾਲ ਨਾ ਉਹਨੂੰ ਹਵੇਲੀ ਆਵਾਜ਼ ਮਾਰਦੀ ਆ। ਅੰਦਰ ਗਈ ਤਾਂ ਉਹਦੀ ਘਰ ਦੀ ਹੋਣੀ, ਉਹ ਕਿਹੜੀ ਘੱਟ ਵਾ। ਜੇ ਦੋਵੇਂ ਜਾਣੀਆਂ ਸਹਿਮਤ ਹੋ ਗਈਆਂ ਨਾ, ਫਿਰ ਉਹਨੇ ਕਹਿਣਾ ਨਹੀਂ ਮੰਮੀ ਸਾਨੂੰ ਤਾਂ ਦੱਸ ਕੇ ਹੀ ਨਹੀਂ ਗਏ।
ਤੂੰ ਉਹਨੂੰ ਜੋਬਨ ਨੂੰ ਆਵਾਜ਼ ਮਾਰ ਹਵੇਲੀ, ਕੀ ਕਹਿੰਦਾ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛਦੀ।
ਆ ਪੁੱਛ ਭਲਾ ਕੀ, ਫਿਰ ਦੱਸੀ ਮੈਨੂੰ।
ਚੰਗਾ। ਗੱਲ ਤੇ ਇਹਨਾਂ ਦੀ ਵੀ ਠੀਕ ਆ। ਜੋਬਨ ਨੂੰ ਮਾਰਦੀ ਆ ਆਵਾਜ਼ ਤੇ ਉਹਨੂੰ ਪੁੱਛਦੀ ਆ ਵੀ ਤੇਰੇ ਨਾਲ ਸਲਾਹ ਕਰਕੇ ਗਏ ਆ, ਦੱਸ ਕੇ ਗਏ ਤੁਹਾਨੂੰ? ਮੈਨੂੰ ਤਾਂ ਕੋਈ ਦੱਸਿਆ ਨਹੀਂਗਾ, ਆਪੇ ਦੱਸੂਗਾ ਹੀ ਕੁਝ ਮੈਨੂੰ। ਜੋਤ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ ਜੀ, ਕੱਪੜੇ ਧੋਤੇ ਹੀ ਤੇ ਮੈਂ ਕਿਹਾ ਚੱਲ ਜੋੜ ਲਾਂ।
ਅੱਛਾ, ਤੇ ਜੋਬਨ ਕਿੱਥੇ ਗਿਆ ਵਾ?
ਬਸ ਇਦਾਂ ਹੀ ਕੰਮ ਕਹਿਣ ਡੇ ਸੀ ਥੋੜਾ ਜਿਹਾ।
ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ, ਆਈ ਤੇ ਮੈਂ ਜੋਬਨ ਵੱਲ ਹਾਂ।
ਹਾਂਜੀ। ਅੱਛਾ ਅੱਛਾ।
ਤੇ ਚੱਲ ਉਹ ਬਾਹਰ ਗਿਆ ਵਾ ਤੇ ਮੈਂ ਤੇਰੇ ਨਾਲ ਹੀ ਗੱਲ ਕਰ ਲੈਨੀ ਆ।
ਨਹੀਂ ਨਹੀਂ, ਦੱਸੋ।
ਲਵਲੀ ਤੇ ਰੁਪਿੰਦਰ ਕਿੱਥੇ ਗਏ ਆ?
ਉਹ ਮੰਮੀ ਜੀ, ਉਹ ਜੌਬ ਵਾਸਤੇ ਗਏ ਨੇ, ਸਕੂਲ ਕਹਿੰਦੇ ਸੀ, ਇਹਨਾਂ ਨੇ ਫੋਨ ਕੀਤਾ ਸੀ, ਇਹਨਾਂ ਦਾ ਕੋਈ ਯਾਰ ਦੋਸਤ ਹੋਣਾ ਵਾਕਬ।
ਅੱਛਾ।
ਤੇ ਉਹ ਜੌਬ ਵਾਸਤੇ ਗਏ ਨੇ।
ਮੇਰੀ ਗੱਲ ਸੁਣ ਪੁੱਤ, ਉਹ ਤੁਹਾਡੇ ਰਾਵਾਂ ਦੇ ਵਿੱਚ ਕੰਡੇ ਬੀਜਦੇ ਰਹੇ, ਕੀ ਕੋਈ ਤੁਹਾਡੇ ਨਾਲ ਕਰਦੇ ਰਹੇ, ਤੇ ਇਹ ਫੇਰ ਫੋਨ ਕਰਨ ਡਿਆ ਵਾ ਦੋਸਤਾਂ ਨੂੰ।
ਮੰਮੀ ਜੀ, ਜਿਹੜੇ ਕੰਡੇ ਉਹਨਾਂ ਨੇ ਬੀਜੇ ਆ ਜਾਂ ਕਿਸੇ ਨੇ ਬੀਜੇ ਆ, ਉਹ ਤੇ ਰੱਬ ਵੇਖਦਾ ਹੀ ਆ ਨਾ, ਤੇ ਅਸੀਂ ਕਿਉਂ ਕਿਸੇ ਦੇ ਅੱਗੇ ਕੰਡੇ ਬੀਜਣੇ ਆ? ਰੱਬ ਸਾਡੇ ਕੋਲ ਮਾੜਾ ਨਾ ਕਰਾਵੇ।
ਨਹੀਂ, ਇੰਨਾ ਤਰਸ ਵੀ ਧੀਏ ਚੰਗਾ ਨਹੀਂ ਹੁੰਦਾ, ਮਰਦਾ ਉਹ ਬੰਦਾ ਜਿਹੜਾ ਤਰਸ ਕਰਦਾ ਵਾ।
ਚਲੋ ਕੋਈ ਨਹੀਂ ਮੰਮੀ ਜੀ, ਫਿਰ ਕੀ ਕਰਨਾ ਹੁਣ, ਭਰਾ ਨੂੰ ਤੇ ਭਰਾ ਦਾ ਤਰਸ ਆਉਂਦਾ ਹੀ ਆ, ਅਸੀਂ ਭਾਵੇਂ ਵੱਖ ਲੜਦੀਆਂ ਰਹੀਏ।
ਨਹੀਂ, ਉਦੋਂ ਭਰਾ ਨਹੀਂ ਸੀ ਜਦੋਂ ਤੁਹਾਡੇ ਨੱਕ 'ਚ ਦਮ ਕੀਤਾ ਸੀ ਵੀ ਠੇਕਾ ਮੈਨੂੰ ਉੱਜੋ ਹੀ ਚਾਹੀਦਾ, ਤੇ ਜੋਬਨ ਤਰਲੇ ਲੈਂਦਾ ਫਿਰਦਾ ਸੀ। ਮੰਨ ਲਾ ਜੇ ਮੇਰੇ ਕੋਲ ਪੈਸੇ ਨਾ ਹੁੰਦੇ ਤੇ ਫੇਰ ਇਹ ਪੈਸੇ ਕਿੱਥੋਂ ਲੈਂਦਾ? ਉਦੋਂ ਉਹਨਾਂ ਨੂੰ ਦਿਖਿਆ ਵੀ ਮੈਂ ਭਰਾ ਨੂੰ ਤੰਗੀ ਦੇਣ ਡਿਆ ਇੰਨੀ।
ਮੰਮੀ ਜੀ, ਇਹ ਤੇ ਹੁਣ ਉਹਨਾਂ ਦੀ ਸੋਚ ਆ ਨਾ, ਮੈਨੂੰ ਤੇ ਸਿਰਫ ਹੁਣ ਤੱਕ ਇੰਨਾ ਹੀ ਪਤਾ ਵਾ ਵੀ ਇਹਨਾਂ ਨੌਕਰੀ ਵਾਸਤੇ ਫੋਨ ਕੀਤਾ ਵਾ ਤੇ ਉਹ ਦੋਵੇਂ ਜੀ ਗਏ ਆ। ਚਲੋ ਚੱਲ ਜਾਣਗੇ ਤੇ ਤੁਹਾਡੇ ਵੀ ਗਲੋਂ ਕੰਮ ਨਿਕਲੂਗਾ। ਫਿਰ ਉਹਨਾਂ ਨੇ ਕਹਿਣਾ ਵਾ ਵੀ ਸਾਨੂੰ ਮਾਂ ਪਿਓ ਨੇ ਨਹੀਂ ਕਿਸੇ ਪਾਸੇ ਲਾਇਆ, ਲੱਗੇ ਹੋਣਗੇ, ਸਵੇਰੇ ਜਾਣ ਸ਼ਾਮੀ ਜਾਣ, ਆਪਣਾ ਕਮਾਉਣਗੇ ਤੇ ਖਾਣਗੇ।
ਅੱਛਾ, ਇਹ ਦੱਸ ਮੈਨੂੰ ਵੀ ਨੌਕਰੀ ਤੇ ਲੱਗਣਾ ਕਿੰਨੇ ਆ? ਲਵਲੀ ਨੇ ਲੱਗਣਾ ਵਾ ਕਿ ਦੂਜੀ ਨੇ ਲੱਗਣਾ ਵਾ?
ਅਜੇ ਤੇ ਰੁਪਿੰਦਰ ਦਾ ਹੀ ਕੰਮ ਬਣਨਾ ਆ ਤੇ ਬਾਅਦ ਚ ਲਵਲੀ ਦੀ ਵੀ ਗੱਲ ਕਹਿੰਦੇ ਸੀ ਵੀ ਬਣਾ ਦੇਣੀ ਆ ਛੇਤੀ। ਸਗੋਂ ਤੁਸੀਂ ਇਹ ਸ਼ੁਕਰ ਕਰੋ ਵੀ ਤੁਹਾਡੇ ਸਿਰੋਂ ਫਿਕਰ ਮੁੱਕ ਜੂਗੀ, ਮੁੜ ਕੇ ਤੇ ਇਹਨਾਂ ਤੁਹਾਡੀ ਜਾਨ ਖਾਂਦੇ ਰਹਿਣਾ ਵਾ। ਜੇ ਪੈਲੀ ਦਾ ਠੇਕਾ ਨਾ ਮਿਲਿਆ ਫਿਰ ਤੁਹਾਡੇ ਵੱਲ ਸਾਨੂੰ ਥੋੜੇ ਪੈਸੇ ਦੇ ਦਿਓ, ਤੇ ਰੋਜ਼ ਦਿਹਾੜੀ ਕਿੱਥੋਂ ਖਰਚਾ ਪੂਰਾ ਕਰੋਗੇ ਇਹਨਾਂ ਦਾ?
ਚੱਲ ਪੁੱਤ, ਉਹ ਤੇ ਤੇਰੀ ਗੱਲ ਠੀਕ ਵਾ, ਤੇ ਜਿਹੜੀ ਵਾਹ ਨੂੰ ਤਲਵਾਰਾਂ ਮਾਰਦੀ ਸੀ ਵੀ ਮੇਰੇ ਪੇਕੇ ਏਦਾਂ, ਮੇਰੇ ਪੇਕੇ ਏਦਾਂ, ਸਾਨੂੰ ਕਰਦੀ ਸੀ ਗੱਲਾਂ, ਹੁਣ ਕੌਣ ਕੰਮ ਆਇਆ? ਇਹੋ ਜਿਹੀ ਕੰਮ ਆਏ ਨਾ, ਪੇਕੇ ਤਾਂ ਨਾ ਨਾ ਆਏ।
ਮੰਮੀ ਜੀ, ਜਿਹੜਾ ਪੇਕਿਆਂ ਦਾ ਹੰਕਾਰ ਆ ਨਾ, ਉਹ ਬੰਦੇ ਨੂੰ ਇੰਨਾ ਨਹੀਂ ਕਰਨਾ ਚਾਹੀਦਾ। ਤੇ ਮੈਂ ਮੰਨਦੀ ਆ ਫਿਰ ਰੁਪਿੰਦਰ ਦੀ ਗਲਤੀ ਆ, ਉਹਨੂੰ ਇਹ ਚੀਜ਼ ਬਾਰ-ਬਾਰ ਇੱਕੋ ਗੱਲ ਜਤਾਉਂਦੀ ਰਹੀ ਆ ਮੇਰੇ ਪੇਕੇ ਇਦਾਂ, ਪਰ ਇਦਾਂ ਨਹੀਂ ਕਰਨਾ ਚਾਹੀਦਾ। ਪਰ ਹੁਣ ਚਲੋ ਗਲਤੀ ਹੋ ਹੀ ਗਈ ਆ, ਤੇ ਕਹਿੰਦੇ ਗਲਤੀ ਕਰਨ ਨਾਲੋਂ ਗਲਤੀ ਮਾਫ ਕਰਨ ਵਾਲਾ ਵੱਡਾ ਹੁੰਦਾ ਆ।
ਚੱਲ ਠੀਕ ਵਾ ਪੁੱਤ, ਮੈਂ ਤਾਂ ਨਹੀਂ ਲੱਗ ਜਾਣ ਤਾਂ ਆਪਣਾ ਕਮਾਉਣ ਤੇ ਆਪਣਾ ਖਾਣ, ਸਾਡੇ ਗਲੋਂ ਵੀ ਲੱਥਣ।
ਹਾਂਜੀ ਹਾਂਜੀ, ਕੋਈ ਨਹੀਂ। ਮੰਮੀ ਨੂੰ ਹੁਣ ਵੀ ਹੋਣ ਡਿਆ ਵਾ ਵੀ ਨੌਕਰੀ ਤੇ ਕਿਉਂ ਚਲ ਗਏ ਆ, ਲੱਗ ਜਾਣਗੇ ਤੇ ਸਾਡੀ ਵੀ ਟੈਨਸ਼ਨ ਮੁੱਕ ਜੂਗੀ, ਨਹੀਂ ਤੇ ਉਹਨਾਂ ਕਦੀ ਸਾਨੂੰ ਤੋੜ ਤੋੜ ਖਾਂਦੇ ਰਹਿਣਾ ਵਾ ਤੇ ਕਦੀ ਇਹਨਾਂ ਨੂੰ।
ਚਲਾਕੀ ਵੇਖ ਲੈ ਇਹਦੀ, ਇਹਦੀ ਸਲਾਹ ਨਾਲ ਹੀ ਗਏ ਆ, ਫੇਰ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ। ਮਾੜਾ ਜਿਹਾ ਇਹਨਾਂ ਨੂੰ ਕਿਹਾ ਸੀ, ਇਹਨਾਂ ਨੇ ਆਪਣੇ ਦੋਸਤ ਨੂੰ ਫੋਨ ਕੀਤਾ। ਚੱਲ ਕੋਈ ਗੱਲ ਨਹੀਂ, ਲੱਗ ਲੈਂਦੇ ਦੋਵਾਂ ਜੀ ਨੂੰ ਨੌਕਰੀ ਤੇ, ਵੇਖੀ ਸਹੀ ਤੇਰੀ ਭੂਤ ਨਹੀਂ ਭੁੱਲਣੀ ਆ, ਸਾਰਾ ਦਿਨ ਰਸੋਈ 'ਚ ਕੰਮ ਕਰਿਆ ਕਰੇਂਗੀ। ਜੇ ਤੂੰ ਕਵੇਂ ਨਾ ਵੀ ਮਾਤਾ ਸਾਰਾ ਨਾਲ ਕੰਮ ਕਰਾਏ, ਮੇਰੇ ਕੋ ਨਹੀਂ ਹੁੰਦਾ।